ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਬਿੱਟੂ ਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ Channi ਦੋਨੋਂ ਹੋਣਗੇ ਇਕੱਠੇ। ਚਰਨਜੀਤ ਸਿੰਘ Channi ਹੱਥ ਜੋੜ ਕੇ ਬਿੱਟੂ ਦੇ ਅੱਗੇ ਇਹ ਬੇਨਤੀ ਕਰਦੇ ਨੇ, ਜੋ ਅੱਜ ਰਵਨੀਤ ਬਿੱਟੂ ਦੇ ਵੱਲੋਂ ਖੁਲਾਸੇ ਕੀਤੇ ਗਏ ਨੇ ਕਿ ਚਰਨਜੀਤ ਸਿੰਘ Channi ਨੂੰ ਕਾਂਗਰਸ ਨੇ ਸੀਐਮ ਚਿਹਰਾ ਨਾ ਐਲਾਨਿਆ ਤਾਂ Channi ਕਾਂਗਰਸ ਨੂੰ ਅਲਵਿਦਾ ਕਹਿ ਦੇਣਗੇ, ਜੋ ਰਵਨੀਤ ਬਿੱਟੂ ਦੇ ਵੱਲੋਂ ਇਹ ਵੱਡਾ ਦਾਅਵਾ ਕੀਤਾ ਗਿਆ ਹੈ। ਤੁਸੀਂ ਜੁੜੇ ਹੋ Lok Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ ਦੀ ਸਿਆਸਤ ਦੇ ਵਿੱਚ ਬਹੁਤ ਵੱਡਾ ਬਵਾਲ ਮਚਿਆ ਹੋਇਆ ਹੈ, ਜੋ ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਬਿੱਟੂ ਤੇ ਰਾਹੁਲ ਗਾਂਧੀ ਦੇ ਵਿਚਕਾਰ ਤਿੱਖੀ ਸ਼ਬਦੀ ਜੰਗ ਸ਼ੁਰੂ ਹੈ। ਜੋ ਰਵਨੀਤ ਬਿੱਟੂ ਨੇ ਅੱਜ ਪੰਜਾਬ ਦੇ ਵਿੱਚ ਆ ਕੇ ਵੱਡਾ ਦਾਅਵਾ ਕਰ ਦਿੱਤਾ ਹੈ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ Channi ਦੇ ਬਾਰੇ, ਜੋ ਕਾਂਗਰਸ ਦੀ ਅੰਦਰੂਨੀ ਲੜਾਈ, ਉਹ ਅੱਜ ਰਵਨੀਤ ਬਿੱਟੂ ਨੇ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਕਿ ਜਿਸ ਦਿਨ ਕਾਂਗਰਸ ਨੇ ਸੀਐਮ ਚਿਹਰੇ ਦਾ ਐਲਾਨ ਕਰ ਦਿੱਤਾ, ਉਸ ਦਿਨ ਹੀ ਕਾਂਗਰਸ ਦੀ ਸਾਰੀ ਲੀਡਰਸ਼ਿਪ ਉਹ ਰਵਨੀਤ ਬਿੱਟੂ ਦੇ ਹੱਕ ਵਿੱਚ ਆ ਕੇ BJP ਵਿੱਚ ਸ਼ਾਮਲ ਹੋ ਜਾਵੇਗੀ। ਜੋ ਰਵਨੀਤ ਬਿੱਟੂ ਨੇ ਦਾਅਵਾ ਕੀਤਾ ਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ Channi ਇੱਕ ਸਮੇਂ ਉਹਨਾਂ ਦੇ ਅੱਗੇ ਹੱਥ ਜੋੜ ਕੇ ਉਹਨਾਂ ਨੂੰ ਵਾਪਸੀ ਕਰਨ ਵਾਸਤੇ ਬੇਨਤੀ ਕਰਦੇ ਸਨ ਕਿ ਉਹਨਾਂ ਨੂੰ ਵਾਪਸ ਲਿਆ ਜਾਵੇ, ਜੋ ਚਰਨਜੀਤ ਸਿੰਘ Channi ਕਾਂਗਰਸ ਦੇ ਵਿੱਚ ਸ਼ਾਮਲ ਹੋਏ ਨੇ। ਔਰ ਦੂਸਰੇ ਪਾਸੇ ਚਰਨਜੀਤ ਸਿੰਘ Channi ਨੂੰ ਜੇਕਰ BJP ਸੀਐਮ ਬਣਾਏਗੀ ਤਾਂ ਉਹ BJP ਵਿੱਚ ਸ਼ਾਮਲ ਹੋ ਜਾਣਗੇ। ਕਾਂਗਰਸ ਨੇ ਜੇਕਰ ਚਰਨਜੀਤ ਸਿੰਘ Channi ਨੂੰ ਸੀਐਮ ਨਾ ਐਲਾਨਿਆ ਤਾਂ ਫਿਰ ਬਹੁਤ ਜਲਦੀ ਚਰਨਜੀਤ ਸਿੰਘ Channi BJP 'ਚ ਆ ਜਾਣਗੇ। ਜੋ ਰਵਨੀਤ ਬਿੱਟੂ ਨੇ ਅੱਜ ਇਹ ਵੱਡਾ ਦਾਅਵਾ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਇੱਕ ਸਮਾਂ ਸੀ ਜਦੋਂ ਚਰਨਜੀਤ ਸਿੰਘ Channi ਰਵਨੀਤ ਬਿੱਟੂ ਦੇ ਅੱਗੇ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਕਰਦਾ ਸੀ। ਬਿੱਟੂ ਨੇ ਦਾਅਵਾ ਕੀਤਾ ਕਿ ਚਰਨਜੀਤ ਸਿੰਘ Channi ਜਦੋਂ ਕਾਂਗਰਸ ਵਿੱਚ ਨਹੀਂ ਸੀ ਤਾਂ ਉਸ ਸਮੇਂ ਉਹਨਾਂ ਨੇ ਹੱਥ ਜੋੜੇ ਸਨ ਕਿ ਉਹਨਾਂ ਨੂੰ ਕਾਂਗਰਸ ਵਿੱਚ ਸ਼ਾਮਲ ਕਰਵਾਇਆ ਜਾਵੇ। ਹੁਣ ਉਹ ਕਾਂਗਰਸ ਦੇ ਵਿੱਚ ਨੇ, ਪਰ ਕਾਂਗਰਸ ਦੇ ਵੱਲੋਂ ਉਹਨਾਂ ਨੂੰ ਸੀਐਮ ਨਹੀਂ ਐਲਾਨਿਆ ਜਾ ਰਿਹਾ, ਜਿਸ ਕਾਰਨ ਚਰਨਜੀਤ ਸਿੰਘ Channi ਹੁਣ ਫਿਰ ਬਿੱਟੂ ਦੇ ਨਾਲ ਸੰਪਰਕ ਸਾਧ ਰਹੇ ਨੇ ਕਿ ਉਹਨਾਂ ਨੂੰ ਜੇ ਸੀਐਮ ਨਾ ਬਣਾਇਆ ਜਾ ਗਿਆ ਤਾਂ ਉਹ ਕਾਂਗਰਸ ਛੱਡ ਦੇਣਗੇ ਤੇ BJP ਵਿੱਚ ਉਹਨਾਂ ਨੂੰ ਸ਼ਾਮਲ ਕਰਵਾ ਲਿਆ ਜਾਵੇ। ਸੋ ਇਹਨਾਂ ਸਾਰੇ ਇਹ ਜਿਹੜੇ ਦੋਸ਼ ਲਾਏ ਨੇ Channi ਨੇ, ਕਈ ਵਾਰ ਉਹਨਾਂ ਨੂੰ ਬੇਨਤੀ ਕੀਤੀ ਸੀ, ਉਹਨਾਂ ਦੀ ਕਾਂਗਰਸ ਵਿੱਚ ਵਾਪਸੀ ਕਰਵਾਈ ਸੀ ਬਿੱਟੂ ਨੇ। ਬਿੱਟੂ ਨੇ ਇਸ ਬਿਆਨ ਦੇ ਉੱਪਰ ਸੂਬੇ ਦੇ ਵਿੱਚ ਬਹੁਤ ਵੱਡੀ ਸਿਆਸੀ ਗਲਿਆਰਿਆਂ ਵਿੱਚ ਨਵੀਂ ਚਰਚਾ ਛੇੜ ਦਿੱਤੀ ਹੈ ਕਿ ਬਿੱਟੂ ਹੁਣ ਫਿਰ ਚਰਨਜੀਤ ਸਿੰਘ Channi ਨੂੰ BJP 'ਚ ਲੈ ਜਾਣਗੇ, ਜਿਸ ਤਰ੍ਹਾਂ ਉਹਨਾਂ ਨੇ ਕਾਂਗਰਸ ਵਿੱਚ Channi ਨੂੰ ਲੈ ਕੇ ਆਏ ਸੀ। ਉਹ Channi ਤੇ ਬਿੱਟੂ ਦੀ ਆਪਸੀ ਫਿਰ ਗੱਲਬਾਤ ਹੋ ਰਹੀ ਹੈ। ਜੋ ਚਰਨਜੀਤ ਸਿੰਘ Channi ਨੂੰ ਕਾਂਗਰਸ ਦੇ ਵੱਲੋਂ ਪਿਛਲੇ ਕੁਝ ਦਿਨਾਂ ਤੋਂ ਬਿਲਕੁਲ ਚੁੱਪ ਰਹਿਣ ਲਈ ਕਿਹਾ ਗਿਆ। ਚਰਨਜੀਤ ਸਿੰਘ Channi ਨੇ ਦਾਅਵਾ ਕੀਤਾ ਸੀ ਕਿ ਉਹਨਾਂ ਨੂੰ ਜੋ ਹੇਠਲੀ ਜਾਤੀ ਦੇ ਵਿੱਚ ਕਾਂਗਰਸ ਦੇ ਵੱਲੋਂ ਕੋਈ ਵੱਡੇ ਅਹੁਦੇ ਨਹੀਂ ਦਿੱਤੇ ਜਾਂਦੇ ਕਿਸੇ ਵੀ ਉਹਨਾਂ ਦੇ ਆਗੂ ਨੂੰ, ਜੋ ਸਾਰੇ ਹੀ ਕਾਂਗਰਸ ਦੇ ਵੱਡੇ ਅਹੁਦਿਆਂ ਦੇ ਉੱਪਰ ਜੱਟ ਸਿੱਖ ਚਿਹਰੇ ਬੈਠੇ ਹੋਏ ਨੇ ਔਰ ਦਲਿਤ ਲੋਕ ਕਿੱਧਰ ਜਾਣ, ਜੋ ਕਾਂਗਰਸ ਪਾਰਟੀ ਦੇ ਵਿੱਚ ਉਹਨਾਂ ਨੂੰ ਬਣਦਾ ਮਾਣ ਸਨਮਾਨ ਨਹੀਂ ਦਿੱਤਾ ਜਾਂਦਾ। 33% ਜੋ ਦਲਿਤ ਲੋਕਾਂ ਦੀ ਆਬਾਦੀ ਏ, ਉਹਨਾਂ ਨੂੰ ਜਿਹੜੇ ਅਹੁਦੇ ਨਾ ਦੇਣ ਕਰਕੇ ਚਰਨਜੀਤ ਸਿੰਘ Channi ਨੇ ਜਦੋਂ ਇਹ ਬਿਆਨ ਦਿੱਤਾ ਤਾਂ ਹਾਈ ਕਮਾਨ ਦੇ ਕੋਲ ਇਹ ਸਾਰੀ ਗੱਲ ਪਹੁੰਚੀ। ਹਾਈ ਕਮਾਨ ਨੇ ਚਰਨਜੀਤ ਸਿੰਘ Channi ਨੂੰ ਬੁਲਾ ਕੇ ਜੋ ਉਹਨਾਂ ਨੂੰ ਚੁੱਪ ਰਹਿਣ ਵਾਸਤੇ ਕਿਹਾ। ਚਰਨਜੀਤ ਸਿੰਘ Channi ਪਿਛਲੇ ਕੁਝ ਦਿਨਾਂ ਤੋਂ ਮੀਡੀਆ ਵਿੱਚ ਨਹੀਂ ਆ ਰਹੇ, ਜਿਸ ਕਾਰਨ ਚਰਨਜੀਤ ਸਿੰਘ Channi ਨੂੰ ਲੈ ਕੇ ਰਵਨੀਤ ਬਿੱਟੂ ਨੇ ਕਿਹਾ ਕਿ ਜੇਕਰ ਉਸ ਨੂੰ ਸੀਐਮ ਨਾ ਐਲਾਨਿਆ ਗਿਆ ਤਾਂ ਰਵਨੀਤ ਬਿੱਟੂ ਚਰਨਜੀਤ ਸਿੰਘ Channi ਨੂੰ BJP 'ਚ ਲੈ ਜਾਣਗੇ, ਜੋ ਉਹਨਾਂ ਨੇ ਅੱਜ ਬਹੁਤ ਵੱਡਾ ਬਿਆਨ ਦੇ ਕੇ ਵੱਡੀ ਚਰਚਾ ਛੇੜ ਦਿੱਤੀ ਹੈ।